ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹਲੋ ਟਾਈਮਸ ਦੇ ਨਾਲ। ਇਸ ਸਮੇਂ ਅਸੀਂ ਵਾਰਡ ਨੰਬਰ 31 ਦੇ ਵਿੱਚ ਬੈਠੇ ਆ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸ਼੍ਰੀਮਤੀ ਨੀਨਾ ਵਰਮਾ ਜੀ ਜਿਹੜੇ ਨੇ ਸਾਡੇ ਨਾਲ ਮੌਜੂਦ ਏ। ਗੱਲਬਾਤ ਕਰ ਲੈਂਦੇ ਆ ਔਰ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਆ? ਪਾਰਟੀ ਨੇ ਜਿਹੜਾ ਆ ਭਰੋਸਾ ਜਤਾਇਆ ਆ ਔਰ 31 ਨੰਬਰ ਵਾਰਡ ਤੋਂ ਜਿਹੜੀ ਆ ਤੁਹਾਨੂੰ ਟਿਕਟ ਜਿਹੜੀ ਆ ਅਨਾਉਂਸ ਹੋਈ ਆ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਵਾ। ਮਤਲਬ ਮੈਂ ਆਪਣੇ ਆਪ ਨੂੰ ਇੰਨਾ ਮਤਲਬ ਖੁਸ਼ ਸਮਝਦੀ ਹਾਂ ਕਿ ਮੈਨੂੰ ਉਹਨਾਂ ਨੇ ਇੰਨਾ ਵੱਡਾ ਮਾਣ ਦਿੱਤਾ।
ਥੋੜੇ ਭਾਵੁਕ ਵੀ ਹੋ?
ਹਾਂਜੀ।
ਥੋੜੇ ਭਾਵੁਕ ਜਿਹੜੇ।
ਬਿਲਕੁਲ, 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 ਬਿਲਕੁਲ ਜੀ। ਮੈਨੂੰ ਉਮੀਦ ਨਹੀਂ ਸੀਗੀ। ਮੈਂ ਤਾਂ ਬੈਠੀ ਸੀ ਆਰਾਮ ਨਾਲ। ਚਲੋ, ਜੋ ਮੈਨੂੰ ਵਾਹਿਗੁਰੂ ਨੇ ਮਾਣ ਬਖਸ਼ਿਆ, ਮੈਂ ਬਹੁਤ ਖੁਸ਼ ਹਾਂ।
ਅੱਛਾ, ਤੁਸੀਂ ਇਲਾਕੇ ਦੇ ਵਿੱਚ ਜਿਹੜਾ ਆ ਕਾਫੀ ਸਮੇਂ ਤੋਂ ਜਿਹੜਾ ਆ ਐਜ਼ ਏ ਵਰਕਰ ਕੰਮ ਕਰਦੇ ਰਹੇ ਹੋ, ਕਿੱਦਾਂ ਦਾ ਜਿਹੜਾ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ ਆ, ਕਿੱਦਾਂ ਜਿਹੜੇ ਨੇ ਲੋਕ ਜਿਹੜੇ ਨੇ ਚੱਲਦੇ ਨੇ?
ਬਹੁਤ ਵਧੀਆ ਸਾਥ ਦੇ ਰਹੇ ਨੇ ਮੇਰਾ। ਮੈਂ ਕਦੇ ਵੀ, ਜਦੋਂ ਵੀ ਕੋਈ ਮੇਰੇ ਕੋਲੇ ਆਉਂਦਾ ਵਾ, ਮੈਂ ਕਦੇ ਕਿਸੇ ਨੂੰ ਮਤਲਬ ਨਿਰਾਸ਼ ਨਹੀਂ ਮੋੜਿਆ। ਹਰ ਇੱਕ ਦੀ ਮੈਂ ਹੈਲਪ ਕੀਤੀ ਆ ਤੇ ਲੋਕਾਂ ਨੇ ਮੇਰਾ ਸਾਥ ਵੀ ਬਹੁਤ ਦਿੱਤਾ ਔਰ ਮੇਰੇ ਨਾਲ ਵੀ ਜੁੜੇ ਹੋਏ ਨੇ।
ਅੱਛਾ, ਜਦੋਂ ਫੋਨ ਆਇਆ, ਜਦੋਂ ਪਤਾ ਲੱਗਾ ਕਿ ਟਿਕਟ ਜਿਹੜੀ ਆ ਮੈਨੂੰ ਮਿਲ ਰਹੀ ਆ, ਸਭ ਤੋਂ ਪਹਿਲਾਂ ਰਿਐਕਸ਼ਨ ਕਿਹਨੇ ਦਿੱਤਾ ਆ? ਪਰਿਵਾਰ ਦਾ ਕਿਹੜਾ ਮੈਂਬਰ ਆ ਕੇ ਸਭ ਤੋਂ ਪਹਿਲੀ ਵਧਾਈ ਕਿਹਨੇ ਦਿੱਤੀ?
ਇਹ ਮੇਰੇ ਨਾਲ ਬੈਠੇ ਨੇਗੇ ਮੇਰੇ ਭੈਣ ਜੀ, ਦਿਨ ਰਾਤ ਮੇਰੇ ਨਾਲ ਚੱਲਣ ਵਾਲੇ ਨੇ। ਸਭ ਤੋਂ ਪਹਿਲਾਂ ਮੈਨੂੰ ਇਹਨਾਂ ਨੇ ਮੁਬਾਰਕਾਂ ਦਿੱਤੀਆਂ ਨੇ ਆ ਕੇ ਵੀ ਸਾਨੂੰ ਬਹੁਤ ਖੁਸ਼ੀ ਹੋਈ ਆ, ਤੁਹਾਨੂੰ ਟਿਕਟ ਅਨਾਉਂਸ ਹੋਈ ਆ।
ਪਰਿਵਾਰ ਵਾਲੇ ਖੁਸ਼ ਹੈ?
ਹਾਂਜੀ, ਸਾਰੇ ਖੁਸ਼ ਨੇਗੇ।
ਅੱਛਾ, ਹੁਣ ਜੀ ਜੀ, ਜੇ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤੇ ਇੱਥੇ ਪਾਣੀ ਦੀ ਜਿਹੜਾ ਆ TDS ਮਾਤਰਾ ਜਿਹੜੀ ਕਾਫੀ ਜ਼ਿਆਦਾ ਆ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਕੈਂਸਰ ਹੋ ਰਿਹਾ ਆ।
ਬਹੁਤ ਖੁਸ਼ ਨੇ।
ਅਜਿਹੇ ਦੇ ਵਿੱਚ ਜਿਹੜਾ, ਕਿਉਂਕਿ ਸਾਡੇ ਕੋਲ ਆਲਰੇਡੀ ਧਰਤੀ ਦੇ ਵਿੱਚ ਪਾਣੀ ਘੱਟ ਆ, ਕਿਸ ਤਰੀਕੇ ਨਾਲ ਇਸ ਸਮੱਸਿਆ ਤੋਂ ਇਸ ਵਾਰਡ ਨੂੰ ਨਿਜਾਤ ਦਿਵਾਓਗੇ?
ਇਹਦਾ ਹੱਲ ਇਹ ਹੈ ਜੀ, ਜਿੱਦਾਂ ਕਿ TDS ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਲਈ ਮੈਂ ਮਤਲਬ ਫਿਲਟਰ ਦੀ ਵਿਵਸਥਾ ਕਰੂੰਗੀ। ਜਿਹੜੇ ਟਿਊਬਵੈੱਲ ਲੱਗੇ ਹੋਏ ਨੇਗੇ, ਉਹਨਾਂ ਦੇ ਉਸ ਜਗ੍ਹਾ ਤੇ ਫਿਲਟਰ ਲਗਵਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। 110% ਕੋਸ਼ਿਸ਼ ਕਰੂੰਗੀ ਵੀ ਉੱਥੇ ਫਿਲਟਰ ਲਗਵਾ ਕੇ ਦੇਵਾਂ ਇਹਨਾਂ ਨੂੰ, ਤਾਂ ਕਿ ਮੁਹੱਲਾ ਨਿਵਾਸੀਆਂ ਨੂੰ ਸਾਫ਼ ਸੁਥਰਾ ਪਾਣੀ ਮਿਲੇ।
ਕਹਿ ਰਹੇ ਨੇ ਕਿ ਮੁਹੱਲਾ ਨਿਵਾਸੀਆਂ ਨੂੰ ਸਾਫ਼ ਸੁਥਰਾ ਪਾਣੀ ਮਿਲੇ, ਇਸ ਕਰਕੇ ਜਿਹੜਾ ਫਿਲਟਰ ਲਵਾਉਣਗੇ ਜਿੱਥੋਂ ਪਾਣੀ ਆ ਰਿਹਾ ਆ। ਇਸ ਤੋਂ ਇਲਾਵਾ ਇੱਥੇ ਇੰਡਸਟਰੀ ਵੀ ਆ, ਦੇਖਿਆ ਜਾ ਰਿਹਾ ਕਿ ਇੰਡਸਟਰੀ ਦਾ ਵੀ ਕਈ ਜਗ੍ਹਾ ਤੇ ਪਾਣੀ ਧਰਤੀ ਦੇ ਹੇਠਾਂ ਪਾਇਆ ਜਾ ਰਿਹਾ, ਉਹਦੇ ਲਈ ਵੀ ਕੋਈ ਖਾਸ ਪ੍ਰਯਤਨ ਕੀਤੇ ਜਾਣਗੇ?
ਜੀ, ਜ਼ਰੂਰ ਕੀਤੇ ਜਾਣਗੇ। ਜਿਹੜੀ ਵੀ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਪਾਣੀ ਦੀ, ਉਹਦਾ ਵੀ ਮੈਂ ਪੂਰਾ ਮਤਲਬ ਉਹਨਾਂ ਲਈ ਜੋ ਵੀ ਮੇਰੇ ਤੋਂ ਮਤਲਬ ਬਣਿਆ, ਮੈਂ ਉਹਨਾਂ ਦੀ ਸਮੱਸਿਆ ਦਾ ਹੱਲ ਕਰੂੰਗੀ।
ਇੰਡਸਟਰੀ ਵਾਸਤੇ ਵੀ ਕੁਝ ਜਿਹੜਾ ਆ ਕੁਝ ਪੈਕੇਜ ਦੋਗੇ, ਇੰਡਸਟਰੀ ਨੂੰ ਵੀ ਸ਼ਿਫਟ ਕਰਨ ਦਾ ਪ੍ਰਯਤਨ ਕਰੋਗੇ?
ਜ਼ਰੂਰ ਕਰੂੰਗੀ ਜੀ, ਉਹਨਾਂ ਨੂੰ ਵੀ ਸ਼ਿਫਟ ਕਰਨ ਦਾ ਪ੍ਰਯਤਨ ਕਰੂੰਗੀ ਵੀ ਜਿੱਦਾਂ ਮਤਲਬ ਪਾਣੀ ਜਿਹੜਾ ਅੰਡਰਗਰਾਉਂਡ ਕੀਤਾ ਹੋਇਆ ਉਹਨਾਂ ਨੇ, ਆਪਾਂ ਉਹਨਾਂ ਨੂੰ ਥੋੜ੍ਹਾ ਕਹਾਂਗੇ ਵੀ ਪਿੱਛੇ ਹਟਾਓ ਇਹਨਾਂ ਨੂੰ।
ਜੀ। ਅੱਛਾ, ਹਵਾ ਦੀ ਗੱਲ ਕਰ ਲੈਂਦੇ ਆ ਤੇ ਏਅਰ ਕੁਆਲਿਟੀ ਇੰਡੈਕਸ ਪਿਛਲੇ ਦਿਨਾਂ 'ਚ ਦੇਖਿਆ ਕਿ ਕਾਫੀ ਜ਼ਿਆਦਾ ਜਿਹੜਾ ਖਰਾਬ ਹੋ ਗਿਆ ਔਰ ਇੰਨੀ ਹਵਾ ਖਰਾਬ ਹੋ ਗਈ ਕਿ ਸਾਹ ਲੈਣਾ ਵੀ ਔਖਾ ਹੋ ਗਿਆ। ਬਜ਼ੁਰਗਾਂ ਤੇ ਬੱਚਿਆਂ ਨੂੰ ਕਾਫੀ ਮੁਸ਼ਕਲਾਂ ਆਈਆਂ।
ਅਜਿਹੇ ਦੇ ਵਿੱਚ ਜਿਹੜੇ ਨੇ ਕਿਹੜੇ ਜਿਹੜੇ ਨੇ ਕਦਮ ਚੱਕੇਗਾ ਔਰ ਅਗਰ ਤੁਸੀਂ ਇਸ ਵਾਰਡ ਦੇ ਵਿੱਚ ਕਿਹੜੀਆਂ ਜਿਹੜੀਆਂ ਨੇ ਚੀਜ਼ਾਂ ਕਰਕੇ ਏਅਰ ਕੁਆਲਿਟੀ ਇੰਡੈਕਸ ਜਿਹੜਾ ਆ ਉਹ ਠੀਕ ਕਰੋਗੇ?
ਮੈਂ ਜੀ ਵੱਧ ਤੋਂ ਵੱਧ ਇੱਥੇ ਗ੍ਰੀਨ, ਜਿੱਦਾਂ ਕਿ ਬੂਟੇ ਵਗੈਰਾ ਲਗਾਉਣ ਦੀ ਕੋਸ਼ਿਸ਼ ਕਰੂੰਗੀ। ਹਰ ਇੱਕ ਨੂੰ ਮੈਂ ਮਤਲਬ ਬੂਟੇ ਦਊਂਗੀ, ਵੰਡੂੰਗੀ ਵੀ ਆਪਣੇ ਆਪਣੇ ਘਰਾਂ ਦੇ ਅੱਗੇ ਜਿੱਥੇ ਵੀ ਪਾਰਕ ਨੇ, ਬਜ਼ੁਰਗ ਸਾਡੇ ਬੈਠਦੇ ਨੇਗੇ, ਉਹਨਾਂ ਦੇ ਲਈ ਹਵਾ ਸਾਫ਼ ਸੁਥਰੀ ਚਾਹੀਦੀ ਆ। ਮੈਂ ਵੱਧ ਤੋਂ ਵੱਧ ਇਹ ਉਹਨਾਂ ਦੀ ਸੇਵਾ ਕਰੂੰਗੀ।
ਨਵੀਨੀਕਰਨ ਵੀ ਇੱਕ ਜਿਹੜਾ ਆ ਖਾਸ ਮੁੱਦਾ ਰਿਹਾ ਆ ਕਿ ਸ਼ਹਿਰ ਜਿਹੜਾ ਸਮਾਰਟ ਸਿਟੀ ਆ ਲੁਧਿਆਣਾ, ਪਰ ਨਵੀਨੀਕਰਨ ਦੀ ਕਾਫੀ ਕਮੀ ਵੇਖੀ ਜਾਂਦੀ ਹੈ। ਉਹ ਹੀ ਪੁਰਾਣੇ ਰੋਡ, ਉਹ ਹੀ ਜਿਹੜੇ ਆ ਸਾਡੀਆਂ ਸਮੱਸਿਆਵਾਂ, ਸੀਵਰੇਜ ਦੀ ਹੋਵੇ ਚਾਹੇ ਪਾਣੀ ਦੀ ਹੋਵੇ, ਔਰ ਨਵੀਨੀਕਰਨ ਨਾਮ ਦੀ ਕੋਈ ਚੀਜ਼ ਨਹੀਂ ਆ। ਨਵੀਨੀਕਰਨ ਵਾਸਤੇ ਇਲਾਕੇ ਵਾਸਤੇ ਕਿਹੜੇ ਵੱਡੇ ਜਿਹੜੇ ਅਹਿਮ ਕਦਮ ਚੱਕੋਗੇ?
ਮੈਂ ਮਤਲਬ ਵੀ ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਬਾਰੇ ਸੋਚੂੰਗੀ ਵੀ ਮੈਂ ਆਪਣੇ ਇਲਾਕੇ ਨੂੰ ਬਿਲਕੁਲ ਸਾਫ਼ ਸੁਥਰਾ ਰੱਖਾਂ। ਜਿੰਨਾ ਵੀ ਮਤਲਬ ਰੋਡ ਟੁੱਟੇ ਹੋਏ ਨੇ, ਜੋ ਵੀ ਹੈਗਾ, ਜੋ ਵੀ ਸੀਵਰੇਜ ਦੀ ਪ੍ਰੋਬਲਮ ਆ, ਮੈਂ ਸਾਰੀ ਉਸ ਸਮੱਸਿਆ ਦਾ ਹੱਲ ਕਰੂੰਗੀ।
ਕਿਉਂਕਿ ਤੁਸੀਂ ਖੁਦ ਮਹਿਲਾ ਹੋ ਔਰ ਸਾਫ਼ ਸਫਾਈ ਤੇ ਸੁੰਦਰਤਾ ਜਿਹੜੀ ਹੈ ਉਸ ਦੇ ਉੱਤੇ ਤੁਹਾਨੂੰ ਜ਼ਿਆਦਾ ਪਤਾ ਆ। ਅਜਿਹੇ ਦੇ ਵਿੱਚ ਜਿਹੜਾ ਆ ਜੇ ਆਪਾਂ ਇੱਥੋਂ ਦੀਆਂ ਗਲੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਸੁੰਦਰ ਬਣਾਉਣ ਵਾਸਤੇ ਜਿਹੜਾ ਆ ਕਿਸ ਤਰੀਕੇ ਦੇ ਨਾਲ ਜਿਹੜਾ ਆ ਕੰਮ ਕਰੋਗੇ?
ਉਸ ਨੂੰ ਸੁੰਦਰ ਬਣਾਉਣ ਦੇ ਲਈ ਤਾਂ ਜਿੱਦਾਂ ਹੁਣ ਗਲੀਆਂ ਦੇ ਵਿੱਚੋਂ ਸਾਡੇ ਜੋ ਵੀ ਬਾਈਕ ਵਗੈਰਾ ਜੋ ਲੰਘਦੇ ਆ, ਬੱਚੇ ਖੇਡਦੇ ਨੇ। ਪਹਿਲੀ ਗੱਲ ਤਾਂ ਸਾਡੇ ਇੱਥੇ ਪਾਰਕ ਕੋਈ ਨਹੀਂ ਹੈਗਾ ਬੱਚਿਆਂ ਦੇ ਲਈ ਵੀ ਜਿੱਥੇ ਬੱਚੇ ਖੇਡ ਸਕਣ। ਸਭ ਤੋਂ ਪਹਿਲਾਂ ਤਾਂ ਮੈਂ ਉਹ ਇੰਤਜ਼ਾਮ ਕਰੂੰਗੀ ਵੀ ਜਿੱਥੇ ਵੀ ਲੇਡੀਜ਼ ਸਾਡੀਆਂ ਬੈਠ ਸਕਣ, ਸਾਫ਼ ਸੁਥਰਾ ਏਰੀਆ, ਰੋਡ ਸਾਰੇ ਸਾਫ਼ ਮੈਂ ਬਣਵਾਉਂਗੀ ਵੀ ਜਿਹੜੀਆਂ ਸਾਡੀਆਂ ਮਹਿਲਾਵਾਂ ਨੇਗੀਆਂ, ਮਾਤਾਵਾਂ ਨੇਗੀਆਂ, ਉਹ ਦੂਰ ਨਹੀਂ ਜਾ ਸਕਦੀਆਂ, ਉਹਨਾਂ ਦੇ ਬੈਠਣ ਦੀ ਵਿਵਸਥਾ ਕਰੂੰਗੀ ਪਾਰਕ ਦੀ। ਪਾਰਕ ਬਾਰੇ ਸੋਚੂੰਗੀ ਪਹਿਲਾਂ ਮੈਂ, ਹੈ ਨਾ।
ਸੋ ਨਵੀਨੀਕਰਨ ਤੇ ਵੀ ਗੱਲ ਕਰ ਲੈਂਦੇ ਆ। ਜੇ ਨਵੀਨੀਕਰਨ ਦੀ ਗੱਲ ਕੀਤੀ ਜਾਵੇ ਤੇ ਕਿਸ ਤਰੀਕੇ ਨਾਲ ਜਿਹੜੀ ਹੈ ਇਲਾਕੇ ਦੀ ਜਿਹੜੀ ਆ ਨੁਹਾਰ ਬਦਲੋਗੇ?
ਉਹ ਨੁਹਾਰ ਮੈਂ ਇਸ ਤਰ੍ਹਾਂ ਬਦਲੂੰਗੀ ਕਿ ਜਿੱਦਾਂ ਕਿ ਸਾਰੇ ਮਤਲਬ ਜਿਹੜੇ ਘਰ ਬਣੇ ਹੋਏ ਆ ਸਾਡੇ, ਉਹਨਾਂ ਦੀਆਂ ਨੰਬਰ ਪਲੇਟਾਂ ਪਹਿਲਾਂ ਲਗਵਾਉਂਗੀ ਵੀ ਤਾਂ ਕਿ ਉਹ ਸੋਹਣੇ ਲੱਗਣ। ਦੂਸਰਾ ਆ ਗਿਆ ਲਾਈਟਾਂ ਦਾ, ਹੈ ਨਾ, ਵੀ ਉਹ ਮੈਂ ਲਾਈਟਾਂ ਦਾ ਵੀ ਸਾਰੀਆਂ ਜਿੱਦਾਂ ਗਲੀਆਂ ਦੇ ਵਿੱਚ ਕਈ ਗਲੀਆਂ 'ਚ ਲਾਈਟਾਂ ਨਹੀਂ ਹੈਗੀਆਂ, ਹਨੇਰਾ ਵਾ, ਅਤੇ ਉੱਥੇ ਮੈਂ ਲਾਈਟਾਂ ਦਾ ਇੰਤਜ਼ਾਮ ਕਰੂੰਗੀ।
ਜਾਂਦੇ ਜਾਂਦੇ ਜਿਹੜਾ ਇਲਾਕਾ ਨਿਵਾਸੀਆਂ ਨੂੰ ਜਿਹੜਾ ਆ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਕ ਵਾਰੀ ਮੈਨੂੰ ਇਲਾਕਾ ਨਿਵਾਸੀ ਮੌਕਾ ਦੇਣ, ਉਸ ਤੋਂ ਬਾਅਦ ਦੇਖਣ ਮੁਹੱਲੇ ਦੀ ਨੁਹਾਰ ਮੈਂ ਕਿੱਦਾਂ ਬਦਲਦੀ ਹਾਂ।
ਸੋ ਇਹ ਸਨ ਵਾਰਡ ਨੰਬਰ 31 ਤੋਂ ਨੀਨਾ ਵਰਮਾ ਜੀ, ਜਿਨ੍ਹਾਂ ਦਾ ਕਹਿਣਾ ਆ ਕਿ ਇਲਾਕੇ ਦੇ ਵਿੱਚ ਆਬੋ ਹਵਾ, ਪਾਣੀ ਦੇ ਉੱਤੇ ਜਿਹੜਾ ਖਾਸ ਧਿਆਨ ਦਿੱਤਾ ਜਾਏਗਾ, ਕਿਉਂਕਿ ਪਾਣੀ ਦੀ TDS ਮਾਤਰਾ ਕਾਫੀ ਜ਼ਿਆਦਾ ਹੈ। ਅਜਿਹੇ ਵਿੱਚ ਇਲਾਕੇ 'ਚ ਟਿਊਬਵੈੱਲ ਤੇ ਫਿਲਟਰ ਲਗਾਏ ਜਾਣਗੇ ਅਤੇ ਨਵੇਂ ਪੌਦੇ ਵੀ ਜਿਹੜੇ ਵੰਡੇ ਜਾਣਗੇ।
ਗਲੀ ਮਹੱਲਿਆਂ ਦੀ ਸੁੰਦਰਤਾ ਵਾਸਤੇ ਜਿਹੜਾ ਆ ਕਹਿ ਰਹੇ ਨੇ ਕਿ ਘਰਾਂ ਦੇ ਬਾਹਰ ਜਿਹੜੇ ਨੇ ਨੰਬਰ ਪਲੇਟਾਂ ਜਿਹੜੀਆਂ ਨੇ, ਘਰ ਦੇ ਨੰਬਰ ਜਿਹੜੇ ਨੇ ਉਹ ਲਗਾਏ ਜਾਣਗੇ ਔਰ ਨਾਲ ਦੀ ਨਾਲ ਜਿਹੜਾ ਲਾਈਟਾਂ ਜਿਹੜੀਆਂ ਨੇ ਉਹਦਾ ਵੀ ਇੰਤਜ਼ਾਮ ਕੀਤਾ ਜਾਏਗਾ। ਔਰ ਸੁਰੱਖਿਆ ਦੇ ਉੱਤੇ ਗੱਲ ਕਰੀਏ ਤੇ ਕਹਿ ਰਹੇ ਨੇ ਕਿ ਸੀਸੀਟੀਵੀ ਆਦਿ ਜਿਹੜੇ ਨੇ ਉਹਨਾਂ ਦਾ ਇੰਤਜ਼ਾਮ ਕੀਤਾ ਜਾਊਗਾ। ਇਲਾਕੇ 'ਚ ਪਾਰਕ ਨਹੀਂ ਆ, ਬਜ਼ੁਰਗਾਂ ਤੇ ਬੁੱਢਿਆਂ ਤੇ ਬੱਚਿਆਂ ਵਾਸਤੇ ਪਾਰਕ ਦਾ ਇੰਤਜ਼ਾਮ ਕੀਤਾ ਜਾਊਗਾ। ਪਰ ਫਿਲਹਾਲ ਜਿਹੜਾ 21 ਤਰੀਕ ਨੂੰ ਹੀ ਪਤਾ ਲੱਗੇਗਾ ਕਿ ਜਨਤਾ ਜਨਾਰਦਨ ਜਿਹੜੀ ਹੈ ਕਿਹਦਾ ਸਾਥ ਦੇ ਰਹੀ ਹੈ ਤੇ ਕਿਹਦਾ ਨਹੀਂ। ਪਰ ਲਗਾਤਾਰ ਜਿਹੜੇ ਨੇ ਅਲੱਗ-ਅਲੱਗ ਵਾਰਡ ਦੇ ਦਾਅਵੇਦਾਰ ਜਿਹੜੇ ਨੇ ਆਪਣੇ ਦਾਅਵੇ ਜ਼ਰੂਰ ਜਿਹੜੇ ਨੇ ਲੋਕਾਂ ਤੱਕ ਲੈ ਕੇ ਜਾ ਰਹੇ ਨੇ ਤੇ ਮੈਨੀਫੈਸਟੋ ਜਿਹੜਾ ਲੋਕਾਂ ਦੇ ਅੱਗੇ ਬਿਆਨ ਕਰ ਰਹੇ ਨੇ। ਤੁਸੀਂ ਵੇਖ ਰਹੇ ਹੋ ਹੈਲੋ ਟਾਈਮਸ। ਅਗਲੀ ਵਾਰ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਦੇ ਨਾਲ। ਧੰਨਵਾਦ।